ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਸਾਰਿਆਂ ਦਾ ਮੇਰੇ ਚੈਨਲ Sahil Sounds ਤੇ ਬਹੁਤ-ਬਹੁਤ ਸਵਾਗਤ ਹੈ। ਸੋ ਦੋਸਤੋ, ਆਪਣਾ ਅੱਜ ਦਾ ਟੌਪਿਕ ਹੈ ਸੰਗੀਤਕ ਪਰਿਭਾਸ਼ਿਕ ਸ਼ਬਦ ਕਣ, ਖਟਕਾ, ਮੁਰਕੀ ਅਤੇ ਅੰਦੋਲਨ। ਤਾਂ ਚਲੋ ਬਿਨਾਂ ਦੇਰੀ ਕੀਤੇ ਸ਼ੁਰੂ ਕਰਦੇ ਹਾਂ। ਸੋ ਦੋਸਤੋ, ਇਹ ਕੁਝ ਅਜਿਹੀਆਂ ਕਿਰਿਆਵਾਂ ਹਨ ਜਿਨ੍ਹਾਂ ਦੀ ਵਰਤੋਂ ਨਾਲ ਇੱਕ ਗਾਇਕ ਆਪਣੇ ਗਾਇਨ ਨੂੰ ਮਧੁਰ ਅਤੇ ਪ੍ਰਭਾਵਸ਼ਾਲੀ ਬਣਾ ਸਕਦਾ ਹੈ। ਤਾਂ ਚਲੋ, ਸਭ ਤੋਂ ਪਹਿਲਾਂ ਆਪਣੇ ਕੋਲ ਹੈ ਮੁਰਕੀ। ਗਾਉਣ ਸਮੇਂ ਗਾਇਨ ਨੂੰ ਗਲੇ ਦੀਆਂ ਕਈ ਪ੍ਰਕਾਰ ਦੀਆਂ ਵਿਸ਼ੇਸ਼ ਹਰਕਤਾਂ ਨਾਲ ਸਜਾ ਕੇ ਪੇਸ਼ ਕੀਤਾ ਜਾਂਦਾ ਹੈ, ਜਿਸ ਨਾਲ ਗਾਇਨ ਵਿੱਚ ਨਿਖਾਰ ਪੈਦਾ ਹੁੰਦਾ ਹੈ। ਸੰਗੀਤ ਦੀ ਭਾਸ਼ਾ ਵਿੱਚ ਇਹਨਾਂ ਹਰਕਤਾਂ ਨੂੰ ਕਣ, ਖਟਕਾ, ਮੁਰਕੀ ਆਦਿ ਨਾਮ ਨਾਲ ਜਾਣਿਆ ਜਾਂਦਾ ਹੈ। ਹਾਂਜੀ, ਇਹ ਕੁਝ ਅਜਿਹੀਆਂ ਹਰਕਤਾਂ ਹਨ ਜਿਸ ਨਾਲ ਆਪਣੇ ਗਾਇਨ ਵਿੱਚ ਨਿਖਾਰ ਪੈਦਾ ਹੁੰਦਾ ਹੈ। ਸਪਸ਼ਟ ਹੈ ਕਿ ਮੁਰਕੀ ਗਾਉਣ ਦੀ ਇੱਕ ਵਿਸ਼ੇਸ਼ ਕਿਰਿਆ ਦਾ ਨਾਮ ਹੈ। ਗਾਉਂਦੇ ਸਮੇਂ ਜਦੋਂ ਤਿੰਨ ਸਵਰਾਂ ਨੂੰ ਜਲਦੀ ਨਾਲ ਪਰੰਤੂ ਕੋਮਲਤਾ ਪੂਰਵਕ ਉਚਾਰਨ ਕੀਤਾ ਜਾਂਦਾ ਹੈ ਤਾਂ ਉਹ ਕਿਰਿਆ ਮੁਰਕੀ ਕਹਾਉਂਦੀ ਹੈ। ਹਾਂਜੀ, ਹੁਣ ਮੁਰਕੀ ਇੱਥੇ ਕਿਰਿਆ ਕੀ ਹੈ? ਕਹਿੰਦੇ ਜਦੋਂ ਤਿੰਨ ਸਵਰਾਂ ਨੂੰ ਥੋੜ੍ਹੀ ਸਪੀਡ ਨਾਲ ਕੋਮਲਤਾ ਪੂਰਵਕ ਉਚਾਰਨ ਕੀਤਾ ਜਾਂਦਾ ਤਾਂ ਉਹ ਕਿਰਿਆ ਮੁਰਕੀ ਕਹਾਉਂਦੀ ਹੈ। ਹਾਂਜੀ, ਅੱਗੇ ਪੜ੍ਹਦੇ ਹਾਂ। ਕਹਿੰਦੇ ਮੁਰਕੀ ਦੀ ਕਿਰਿਆ ਵਿੱਚ ਮੂਲ ਰੂਪ ਮੂਲ ਸਵਰ ਦੇ ਉੱਪਰ ਦੋ ਅਲੰਕਾਰਿਕ ਸਵਰ ਲਏ ਜਾਂਦੇ ਹਨ, ਜਿਵੇਂ ਗਾ ਰੇ ਸਾ, ਮਾ ਗਾ ਰੇ ਸਾ। ਹਾਂਜੀ, ਕਹਿਣ ਦਾ ਭਾਵ ਇਹ ਹੈ ਕਿ ਦੋਸਤੋ, ਜਿਹੜੇ ਸਵਰ 'ਤੇ ਮੁਰਕੀ ਲਈ ਜਾਂਦੀ ਹੈ ਉਸ ਦੇ ਨਾਲ ਦੋ ਜਾਂ ਤਿੰਨ ਸਵਰ ਹੋਰ ਲਏ ਜਾਂਦੇ ਹਨ। ਜਿਵੇਂ ਇਹ ਸਾ 'ਤੇ ਮੁਰਕੀ ਲੈਣੀ ਹੈ ਤਾਂ ਉਸ ਤੋਂ ਪਹਿਲਾਂ ਦੋ ਸਵਰ ਲਏ ਗਏ, ਜਿਵੇਂ ਗਾ ਰੇ ਸਾ, ਮਾ ਗਾ ਰੇ ਸਾ। ਠੀਕ ਹੈ, ਇਹਨਾਂ ਅਲੰਕਾਰਿਕ ਸਵਰਾਂ ਨੂੰ ਬੜੀ ਜਲਦੀ ਨਾਲ ਆ ਆ, ਭਾਵ ਕਿ ਆਕਾਰ ਦੇ ਰੂਪ ਵਿੱਚ ਮੂਲ ਸਵਰ ਨਾਲ ਉਚਾਰਨ ਕੀਤਾ ਜਾਂਦਾ ਹੈ। ਕਹਿਣ ਦਾ ਭਾਵ ਹੈ ਕਿ ਮੁਰਕੀ ਦੀ ਕਿਰਿਆ ਨਾਲ ਜੇਕਰ ਸਾ ਕਹਿਣਾ ਹੋਵੇ ਤਾਂ ਜਲਦੀ ਨਾਲ ਆਕਾਰ ਵਿੱਚ ਗਾ ਰੇ ਸਾ ਕਿਹਾ ਜਾਵੇਗਾ। ਹਾਂ ਹਾਂਜੀ, ਮੁਰਕੀ ਦੀ ਕਿਰਿਆ ਕੀ ਹੈ? ਕਹਿੰਦੇ ਜੇਕਰ ਸਾ 'ਤੇ ਮੁਰਕੀ ਕਹਿਣੀ ਹੋਵੇ ਤਾਂ ਜਲਦੀ ਨਾਲ ਆਕਾਰ ਵਿੱਚ ਗਾ ਰੇ ਸਾ ਕਿਹਾ ਜਾਂਦਾ ਹੈ। ਹਾਂਜੀ, ਅੱਗੇ ਪੜ੍ਹਦੇ ਹਾਂ। ਮੁਰਕੀ ਦੀ ਕਿਰਿਆ ਠੁਮਰੀ ਅਤੇ ਟੱਪਾ ਗਾਇਨ ਸ਼ੈਲੀਆਂ ਵਿੱਚ ਬੜੀ ਸੁੰਦਰ ਲੱਗਦੀ। ਹਾਂਜੀ, ਜਿਹੜੀ ਮੁਰਕੀ ਦੀ ਕਿਰਿਆ ਠੁਮਰੀ ਅਤੇ ਜਿਹੜੇ ਟੱਪਾ ਗਾਇਨ ਹੈ, ਇਹਨਾਂ ਵਿੱਚ ਇਸ ਦੀ ਬਹੁਤ ਜ਼ਿਆਦਾ ਵਰਤੋਂ ਕੀਤੀ ਜਾਂਦੀ ਹੈ ਅਤੇ ਉਸ ਦੇ ਵਿੱਚ ਇਹ ਬੜੀ ਸੁੰਦਰ ਲੱਗਦੀ ਹੈ। ਮੁਰਕੀ ਦੀ ਕਿਰਿਆ ਕਰਨ ਲਈ ਗਲਾ ਵਿਸ਼ੇਸ਼ ਢੰਗ ਨਾਲ ਤਿਆਰ ਕਰਨਾ ਪੈਂਦਾ ਹੈ। ਹਾਂਜੀ, ਬਿਲਕੁਲ। ਕਹਿੰਦੇ ਜਿਹੜੀ ਮੁਰਕੀ ਦੀ ਇਹ ਕੁਝ ਵੀ ਜਿਹੜੀਆਂ ਸੰਗੀਤਕ ਜਿਹੜੀਆਂ ਕਿਰਿਆਵਾਂ ਹੁੰਦੀਆਂ, ਇਹਨਾਂ ਨੂੰ ਕਰਨ ਲਈ ਗਲਾ ਵਿਸ਼ੇਸ਼ ਤੌਰ 'ਤੇ ਤੁਹਾਡਾ ਤਿਆਰ ਹੋਣਾ ਚਾਹੀਦਾ ਹੈ। ਠੀਕ ਹੈ, ਤਾਂ ਹੀ ਇਹ ਜਦੋਂ ਗਾਇਕ ਇੱਕ ਲਗਾਉਂਦਾ ਹੈ ਤਾਂ ਉਹ ਮਧੁਰ ਅਤੇ ਪ੍ਰਭਾਵਸ਼ਾਲੀ ਢੰਗ ਨਾਲ ਉਹਦਾ ਉਸਦਾ ਪ੍ਰਭਾਵ ਬਣਦਾ ਹੈ।
ਸਿਤਾਰ ਆਦਿ ਸਾਜ਼ਾਂ 'ਤੇ ਵੀ ਮੁਰਕੀ ਦੀ ਕਿਰਿਆ ਕੀਤੀ ਜਾਂਦੀ ਹੈ। ਸਿਤਾਰ 'ਤੇ ਮੁਰਕੀ ਦੀ ਕਿਰਿਆ ਕਰਨ ਲਈ ਖੱਬੇ ਹੱਥ ਨਾਲ ਇੱਕ ਸਵਰ ਦੇ ਪਰਦੇ 'ਤੇ ਉਂਗਲੀ ਰੱਖ ਕੇ ਇੱਕ ਹੀ ਆਘਾਤ ਵਿੱਚ ਜਲਦੀ ਨਾਲ ਤਿੰਨ ਸਵਰਾਂ ਨੂੰ ਵਜਾਇਆ ਜਾਂਦਾ। ਹਾਂਜੀ, ਕਹਿੰਦੇ ਸਿਤਾਰ ਆ, ਸਿਤਾਰ ਦੇ ਉੱਤੇ ਵੀ ਮੁਰਕੀ ਦੀ ਕਿਰਿਆ ਆਪਾਂ ਕਰ ਸਕਦੇ ਹਾਂ। ਉਹਦੇ ਵਿੱਚ ਕੀ ਕਹਿੰਦਾ, ਸਿਤਾਰ ਦੇ ਇੱਕੋ ਪਰਦੇ 'ਤੇ ਉਂਗਲ ਰੱਖ ਕੇ ਇੱਕੋ ਹੀ ਆਘਾਤ ਵਿੱਚ ਸਪੀਡ ਨਾਲ ਤਿੰਨ ਸਵਰ ਵਜਾਏ ਜਾਂਦੇ ਆ, ਜਿਸ ਨਾਲ ਕੀ ਹੈ, ਸਿਤਾਰ 'ਤੇ ਮੁਰਕੀ ਦੀ ਕਿਰਿਆ ਹੋ ਜਾਂਦੀ ਹੈ। ਜਿਵੇਂ ਇਹਨਾਂ ਨੇ ਉਦਾਹਰਨ ਲਈ ਲਿਖਿਆ ਰੇ ਸਾ ਨੀ। ਉਸ ਤੋਂ ਬਾਅਦ ਸਿਤਾਰ 'ਤੇ ਤਿੰਨ ਸਵਰਾਂ ਨੂੰ ਇੱਕ ਹੀ ਆਘਾਤ ਵਿੱਚ ਵਜਾਉਣ ਦੀ ਇਹ ਕਿਰਿਆ ਕ੍ਰਿਤਨ ਕਹਾਉਂਦੀ ਹੈ। ਹਾਂਜੀ ਬਿਲਕੁਲ, ਜਦੋਂ ਗਾਉਣ ਦੇ ਵਿੱਚ ਇਹ ਕਿਰਿਆ ਆ ਜਾਂਦੀ ਹੈ ਤਾਂ ਆਪਾਂ ਉਸ ਨੂੰ ਮੁਰਕੀ ਕਹਿ ਦਿੰਦੇ ਹਾਂ, ਪਰ ਜਦੋਂ ਆਪਾਂ ਸਿਤਾਰ 'ਤੇ ਉਹੀ ਸੇਮ ਕਿਰਿਆ ਕਰਦੇ ਹਾਂ ਤਾਂ ਉਹਨੂੰ ਆਪਾਂ ਕੀ ਕਹਿ ਦਿੰਦੇ ਹਾਂ? ਕ੍ਰਿਤਨ। ਅੱਗੇ ਪੜ੍ਹਦੇ ਹਾਂ ਜੀ। ਮੁਰਕੀ, ਕ੍ਰਿਤਨ, ਜ਼ਮਜ਼ਮਾ ਆਦਿ ਸੰਗੀਤ ਦੀਆਂ ਸਭ ਕਿਰਿਆਵਾਂ ਅਸਲ ਵਿੱਚ ਪ੍ਰਾਚੀਨ ਗਮਕ ਦੇ ਹੀ ਪ੍ਰਕਾਰ ਹਨ। ਪ੍ਰਾਚੀਨ ਕਾਲ ਵਿੱਚ ਪ੍ਰਚਲਿਤ ਪੰਦਰਾਂ ਗਮਕ ਪ੍ਰਕਾਰਾਂ ਵਿੱਚੋਂ ਹੀ ਇੱਕ ਪ੍ਰਕਾਰ ਨੂੰ ਆਧੁਨਿਕ ਕਾਲ ਵਿੱਚ ਮੁਰਕੀ ਕਿਹਾ ਕਿਹਾ ਜਾਂਦਾ। ਹਾਂਜੀ, ਕਹਿੰਦੇ ਜਿੰਨੀਆਂ ਵੀ ਆਪਾਂ ਕਿਰਿਆਵਾਂ ਪੜ੍ਹਦੇ ਹਾਂ, ਇਹ ਪ੍ਰਾਚੀਨ ਪੰਦਰਾਂ ਗਮਕਾਂ ਵਿੱਚੋਂ ਹੀ ਉਹਨਾਂ ਦੇ ਆਧੁਨਿਕ ਨਾਮ ਉਹਨਾਂ ਦੇ ਬਦਲ ਕੇ ਆਪਾਂ ਯੂਜ਼ ਕਰਦੇ ਹਾਂ। ਪੁਰਾਣੇ ਸਮੇਂ ਵਿੱਚ ਕਹਿੰਦੇ ਪੰਦਰਾਂ ਪ੍ਰਕਾਰ ਦੀਆਂ ਗਮਕ ਸੀਗੀਆਂ, ਜਿਨ੍ਹਾਂ ਵਿੱਚੋਂ ਇਹ ਸਾਰੀਆਂ ਕਿਰਿਆਵਾਂ ਨਿਕਲ ਕੇ ਆਈਆਂ। ਹਾਂਜੀ, ਮੁਰਕੀ ਤੋਂ ਬਾਅਦ ਅਗਲੀ ਕਿਰਿਆ ਹੈ ਖਟਕਾ। ਖਟਕਾ ਵੀ ਮੁਰਕੀ ਦੀ ਤਰ੍ਹਾਂ ਗਾਉਣ ਦੀ ਇੱਕ ਵਿਸ਼ੇਸ਼ ਕਿਰਿਆ ਦਾ ਨਾਮ ਹੈ। ਖਟਕਾ ਵੀ ਕਹਿੰਦੇ ਮੁਰਕੀ ਦੀ ਤਰ੍ਹਾਂ ਇੱਕ ਕਿਰਿਆ ਹੈ। ਖਟਕਾ ਅਤੇ ਮੁਰਕੀ ਅਸਲ ਵਿੱਚ ਪ੍ਰਾਚੀਨ ਗਮਕ ਦੇ ਹੀ ਪ੍ਰਕਾਰ ਹਨ, ਜਿਵੇਂ ਆਪਾਂ ਹੁਣੇ ਪਿੱਛੇ ਪੜ੍ਹ ਕੇ ਹਟੇ, ਜਿਨ੍ਹਾਂ ਨੂੰ ਆਧੁਨਿਕ ਕਾਲ ਵਿੱਚ ਸੁਤੰਤਰ ਨਾਮ ਦਿੱਤਾ ਗਿਆ ਹੈ। ਖਟਕਾ ਦੀ ਕਿਰਿਆ ਵਿੱਚ ਮੂਲ ਸਵਰ ਤੋਂ ਅਗਲੇ ਅਤੇ ਪਹਿਲੇ ਸਵਰ ਨੂੰ ਜਲਦੀ ਨਾਲ ਲਗਾਇਆ ਜਾਂਦਾ ਹੈ ਅਤੇ ਫਿਰ ਮੂਲ ਸਵਰ ਦਿਖਾਇਆ ਜਾਂਦਾ ਹੈ। ਉਦਾਹਰਨ ਦੇ ਤੌਰ 'ਤੇ ਜੇਕਰ ਪਾ ਸਵਰ 'ਤੇ ਖਟਕਾ ਦਿਖਾਉਣਾ ਹੋਵੇ ਤਾਂ ਪਹਿਲਾਂ ਪਾ ਤੋਂ ਅਗਲਾ ਧਾ ਸਵਰ ਲਿਆ ਜਾਵੇਗਾ, ਫਿਰ ਪਾ ਸਵਰ ਅਤੇ ਪਾ ਤੋਂ ਪਹਿਲਾਂ ਮਾ ਸਵਰ ਅਰਥਾਤ ਮੁੜ ਪਾ ਲਿਆ ਜਾਵੇਗਾ। ਹਾਂਜੀ ਦੋਸਤੋ, ਇਹਦੇ 'ਚ ਕਨਫਿਊਜ਼ ਨਹੀਂ ਹੋਣਾ। ਖਟ ਖਟਕਾ ਦੀ ਜਿਹੜੀ ਕਿਰਿਆ ਇਹਨਾਂ ਨੇ ਸਮਝਾਈ ਹੈ ਤੇ ਮੰਨ ਲਓ ਜਿਵੇਂ ਆਪਾਂ ਪਾ ਦਾ ਖਟਕਾ ਲੈਣਾ, ਉਹਦੇ ਵਿੱਚ ਕੀ ਕੀਤਾ ਜਾਂਦਾ, ਜਿਵੇਂ ਪਾ ਪਾ ਤੋਂ ਇੱਕ ਸਵਰ ਪਹਿਲਾਂ ਲਿਆ ਜਾਂਦਾ ਹੈ, ਫਿਰ ਦੁਬਾਰਾ ਪਾ ਲਿਆ ਜਾਂਦਾ ਹੈ, ਉਸ ਤੋਂ ਬਾਅਦ ਇੱਕ ਸਵਰ ਨੀਚੇ ਵਾਲਾ ਲਿਆ ਜਾਂਦਾ, ਫਿਰ ਦੁਬਾਰਾ ਪਾ ਲਿਆ ਜਾਂਦਾ ਹੈ। ਹਾਂਜੀ, ਇਹ ਨੀਚੇ ਜਿਵੇਂ ਇਹਨਾਂ ਨੇ ਦੱਸਿਆ ਕਿ ਪਾ ਸਵਰ 'ਤੇ ਜਦੋਂ ਖਟਕਾ ਲੈਣਾ ਤਾਂ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਪਾ ਤੋਂ ਅਗਲਾ ਜਿਹੜਾ ਸਵਰ ਕਿਹੜਾ, ਧਾ, ਪਹਿਲਾਂ ਧਾ ਲੈਣਾ, ਫਿਰ ਪਾ ਲੈਣਾ, ਫਿਰ ਪਾ ਤੋਂ ਨੀਵਾਂ ਸਵਰ ਮਾ ਅਤੇ ਫਿਰ ਦੁਬਾਰਾ ਪਾ। ਸਮਝ ਲੱਗੀ? ਅਤੇ ਇਸ ਇਸ ਕਰਕੇ ਆਪਣੇ ਕੋਲ ਬਣ ਗਿਆ ਧਾ ਧਾ ਪਾ ਮਾ ਪਾ। ਠੀਕ ਹੈ, ਜਦੋਂ ਇਸ ਕਿਰਿਆ ਨੂੰ ਥੋੜ੍ਹੀ ਜਲਦੀ ਨਾਲ ਕਿਹਾ ਜਾਂਦਾ ਹੈ, ਥੋੜ੍ਹੀ ਸਪੀਡ ਨਾਲ, ਤਾਂ ਇਹ ਜਿਹੜੀ ਹਰਕਤ ਆ ਸੁਣਨ ਵਿੱਚ ਬੜੀ ਮਧੁਰ ਅਤੇ ਆਨੰਦਦਾਇਕ ਪ੍ਰਤੀਤ ਹੁੰਦੀ ਹੈ। ਠੀਕ ਹੈ, ਆਪਾਂ ਕਿਸੇ ਹੋਰ ਸਵਰ ਦਾ ਖਟਕਾ ਵੀ ਲੈ ਸਕਦੇ ਹਾਂ, ਜਿਵੇਂ ਮਾਂ ਦਾ ਖਟਕਾ ਲੈਣਾ, ਉਸ ਦੇ ਵਿੱਚ ਸਭ ਤੋਂ ਪਹਿਲਾਂ ਕੀ ਲਿਆ ਜਾਊਗਾ, ਮਾਂ ਤੋਂ ਪਹਿਲਾਂ ਪਾ ਸਵਰ ਹੋ ਜਾਊਗਾ। ਠੀਕ ਹੈ, ਪਾ ਮਾ ਗਾ ਮਾ, ਤਾਂ ਮਾਂ ਸਵਰ ਦਾ ਖਟਕਾ ਕੀ ਬਣਿਆ, ਪਾ ਮਾ ਗਾ ਮਾ।
ਹਾਂਜੀ, ਅੱਗੇ ਪੜ੍ਹਦੇ ਹਾਂ। ਕਹਿੰਦੇ ਜਿਸ ਸਵਰ 'ਤੇ ਖਟਕਾ ਲੈਣਾ ਹੋਵੇ ਉਸ ਨੂੰ ਸਵਰਲਿਪੀ ਪੱਧਤੀ ਵਿੱਚ ਲਿਖਣ ਦੇ ਸਮੇਂ ਦੋ ਬਰੈਕਟਾਂ ਵਿੱਚ ਲਿਖਿਆ ਜਾਂਦਾ ਹੈ। ਹਾਂਜੀ ਹਾਂਜੀ ਕਹਿੰਦੇ ਜਿਸ ਸਵਰ 'ਤੇ ਖਟਕਾ ਲੈਣਾ ਹੁੰਦਾ ਉਸ ਸਵਰ ਨੂੰ ਬਰੈਕਟ ਵਿੱਚ ਲਿਖਿਆ ਜਾਂਦਾ ਹੈ। ਜਿਵੇਂ ਪਾ ਦੇ ਸਵਰ ਖਟਕਾ ਲੈਣਾ ਤਾਂ ਉਸਨੂੰ ਪਾ 'ਤੇ ਇੱਦਾਂ ਬਰੈਕਟ ਕਰ ਦਿੱਤੀ ਜਾਂਦੀ ਹੈ। ਜੇ ਮੰਨ ਲਓ ਗਾ 'ਤੇ ਖਟਕਾ ਲੈਣਾ ਤਾਂ ਗਾ ਦੇ ਨਾਲ ਇੱਦਾਂ ਬਰੈਕਟ ਕਰ ਦਿੱਤੀ ਜਾਂਦੀ ਹੈ। ਹਾਂਜੀ, ਅੱਗੇ ਪੜ੍ਹਦੇ ਹਾਂ। ਜਿਵੇਂ ਪਾਸ਼ ਦਾ ਭਾਵ ਹੈ ਕਿ ਪਾ ਸਵਰ 'ਤੇ ਪਹਿਲਾਂ ਧਾ ਸਵਰ ਦਾ ਅਤੇ ਫਿਰ ਮਾ ਸਵਰ ਦਾ ਸਪਰਸ਼ ਲੈਣਾ ਹੈ। ਜਿਵੇਂ ਧਾ ਪਾ ਮਾ ਪਾ, ਜਿਵੇਂ ਉੱਪਰ ਆਪਾਂ ਦੇਖਿਆ ਹੁਣੇ। ਖਟਕੇ ਦੀ ਕਿਰਿਆ ਕਰਨ ਲਈ ਵਿਸ਼ੇਸ਼ ਅਭਿਆਸ ਦੀ ਆਵਸ਼ਕਤਾ ਹੁੰਦੀ ਹੈ। ਇਹ ਕਿਰਿਆ ਬੜੀ ਸਾਵਧਾਨੀ ਬੜੀ ਸਾਵਧਾਨੀ ਪੂਰਵਕ ਅਤੇ ਉਚਿਤ ਸਥਾਨ 'ਤੇ ਹੀ ਕੀਤੀ ਜਾਣੀ ਚਾਹੀਦੀ ਹੈ। ਗਾਉਣ ਵਿੱਚ ਖਟਕੇ ਦੀ ਕਿਰਿਆ ਦਾ ਪ੍ਰਯੋਗ ਠੁਮਰੀ ਅਤੇ ਟੱਪਾ ਗਾਇਨ ਸ਼ੈਲੀਆਂ ਵਿੱਚ ਕੀਤਾ ਜਾਂਦਾ ਹੈ। ਸਿਤਾਰ 'ਤੇ ਇਹ ਕਿਰਿਆ ਗਿਟਕੜੀ ਕਹਾਉਂਦੀ ਹੈ। ਹਾਂਜੀ, ਆਪਾਂ ਜਿਵੇਂ ਪਿੱਛੇ ਮੁਰਕੀ ਬਾਰੇ ਪੜ੍ਹਿਆ ਸੀਗਾ, ਜੇ ਮੁਰਕੀ ਦੀ ਕਿਰਿਆ ਆਪਾਂ ਸਿਤਾਰ 'ਤੇ ਕਰਦੇ ਹਾਂ ਤਾਂ ਉਹਨੂੰ ਕ੍ਰਿੰਤਨ ਕਿਹਾ ਜਾਂਦਾ ਹੈ। ਉਸੇ ਹਾਂਜੀ ਉਸੇ ਤਰ੍ਹਾਂ ਜੇ ਆਪਾਂ ਖਟਕੇ ਦੀ ਕਿਰਿਆ ਸਿਤਾਰ 'ਤੇ ਕਰਦੇ ਹਾਂ ਤਾਂ ਉਸਨੂੰ ਗਿਟਕੜੀ ਕਿਹਾ ਜਾਂਦਾ ਹੈ। ਹਾਂਜੀ, ਅਗਲਾ ਆਪਣਾ ਆ ਗਿਆ ਕਣ। ਕਹਿੰਦੇ ਗਾਉਂਦੇ ਜਾਂ ਵਜਾਉਂਦੇ ਸਮੇਂ ਕਿਸ ਸਵਰ 'ਤੇ ਦੂਸਰੇ ਸਵਰ ਦਾ ਸਪਰਸ਼ ਕਰਨ ਦੀ ਕਿਰਿਆ ਵਿੱਚ ਕਿਸੇ ਸਵਰ 'ਤੇ ਦੂਸਰੇ ਸਵਰ ਦਾ ਸਪਰਸ਼ ਕਰਨ ਦੀ ਕਿਰਿਆ ਵਿੱਚ ਇਹ ਦੂਸਰਾ ਸਵਰ ਕਣ ਸਵਰ ਕਹਾਉਂਦਾ ਹੈ। ਹਾਂਜੀ, ਜਦੋਂ ਆਪਾਂ ਕੋਈ ਸਵਰ ਵਜਾ ਰਹੇ ਹਾਂ, ਉਹਦੇ ਨਾਲ ਆਪਾਂ ਕਿਸੇ ਹੋਰ ਸਵਰ ਸਵਰ ਦਾ ਸਪਰਸ਼ ਲੈ ਰਹੇ ਹਾਂ, ਤਾਂ ਜਿਹੜਾ ਜਿਹੜੇ ਸਵਰ ਦਾ ਸਪਰਸ਼ ਲਿਆ ਉਸਨੂੰ ਆਪਾਂ ਕਣ ਸਵਰ ਕਹਿ ਦਿੰਦੇ ਹਾਂ। ਜਿਵੇਂ ਇਹਨਾਂ ਨੇ ਲਿਖਿਆ, ਕਣ ਸਵਰ ਨੂੰ ਸਪਰਸ਼ ਸਵਰ ਜਾਂ ਗ੍ਰੇਸ ਨੋਟ ਵੀ ਕਿਹਾ ਜਾਂਦਾ ਹੈ। ਕਈ ਵਾਰ ਆਪਾਂ ਨੂੰ ਆ ਜਾਂਦਾ ਪੇਪਰ 'ਚ ਵੀ ਗ੍ਰੇਸ ਨੋਟ ਕੀ ਹੁੰਦਾ, ਤਾਂ ਬੱਚਿਆਂ ਨੂੰ ਪਤਾ ਨਹੀਂ ਹੁੰਦਾ, ਹੈ ਨਾ। ਤਾਂ ਸਪਰਸ਼ ਸਵਰ ਆਵੇ, ਕਣ ਸਵਰ ਆਵੇ ਜਾਂ ਗ੍ਰੇਸ ਨੋਟ, ਇਹ ਤਿੰਨੋਂ ਇੱਕੋ ਹੀ ਕਿਰਿਆ ਹੈ। ਇਹਨਾਂ ਨੇ ਲਿਖਿਆ ਹੈ, ਜਿਵੇਂ ਮਾਗਾ ਗਾਉਂਦੇ ਜਾਂ ਵਜਾਉਂਦੇ ਸਮੇਂ ਮਾਂ ਸਵਰ ਦਾ ਸਪਰਸ਼ ਦੇਣ ਨਾਲ ਮਾਂ ਸਵਰ ਕਣ ਸਵਰ ਕਹਿਲਾਏਗਾ। ਹਾਂਜੀ, ਹੁਣ ਜਿਵੇਂ ਗਾ ਗਾ ਸਵਰ ਆਪਾਂ ਵਜਾ ਰਹੇ ਹਾਂ, ਉਸ ਦੇ ਨਾਲ ਆਪਾਂ ਮਾਂ ਸਵਰ ਦਾ ਸਪਰਸ਼ ਲੈ ਰਹੇ ਹਾਂ, ਤਾਂ ਆਪਾਂ ਮਾਂ ਸਵਰ ਕੀ ਹੋ ਗਿਆ ਆਪਣਾ? ਕਣ ਸਵਰ ਹੋ ਗਿਆ। ਤੇ ਇਸ ਨੂੰ ਸਵਰਲਿਪੀ ਪੱਧਤੀ ਵਿੱਚ ਕਣ ਸਵਰ ਨੂੰ ਮੂਲ ਸਵਰ ਦੇ ਉੱਪਰ ਖੱਬੇ ਪਾਸੇ ਲਿਖਿਆ ਜਾਂਦਾ। ਹਾਂਜੀ, ਜਿਹੜੀ ਸਵਰਲਿਪੀ ਪੱਧਤੀ ਆ ਉਹਦੇ ਵਿੱਚ ਕਣ ਸਵਰ ਨੂੰ ਜਿਹੜਾ ਮੂਲ ਸਵਰ ਆ ਉਸਦੇ ਖੱਬੇ ਪਾਸੇ ਛੋਟਾ ਕਰਕੇ ਉੱਪਰ ਵੱਲ ਲਿਖਿਆ ਜਾਂਦਾ ਹੈ, ਜਿਵੇਂ ਇਹਨਾਂ ਨੇ ਇੱਥੇ ਲਿਖਿਆ ਹੋਇਆ। ਇੱਥੇ ਕਣ ਦੇ ਰੂਪ ਵਿੱਚ ਮਾਂ ਸਵਰ ਦਾ ਪ੍ਰਯੋਗ ਕੀਤਾ ਗਿਆ ਹੈ। ਸਿਤਾਰ ਆਦਿ ਸਾਜ਼ਾਂ 'ਤੇ ਕਣ ਦੋ ਤਰ੍ਹਾਂ ਨਾਲ ਵਜਾਇਆ ਜਾਂਦਾ ਹੈ। ਹਾਂਜੀ, ਪਹਿਲਾ ਤਾਰ ਖਿੱਚ ਕੇ ਮੀਂਡ ਦੇ ਰੂਪ ਵਿੱਚ, ਦੂਸਰਾ ਪਰਦੇ 'ਤੇ ਦੂਸਰੇ ਸਵਰ ਦਾ ਸਪਰਸ਼ ਕਰਕੇ। ਜਿਵੇਂ ਵੀ ਇੱਕੋ ਪਰਦੇ 'ਤੇ ਉਂਗਲ ਰੱਖੀ ਹੈ ਅਤੇ ਉਸ ਦੇ ਨਾਲ ਹੀ ਆਪਾਂ ਦੂਸਰੇ ਸਵਰ ਨੂੰ ਸਪਰਸ਼ ਕਰ ਰਹੇ ਹਾਂ, ਇਸ ਤਰ੍ਹਾਂ ਵੀ ਸਿਤਾਰ 'ਤੇ ਜਿਹੜੀ ਕਣ ਦੀ ਕਿਰਿਆ ਉਹ ਹੋ ਜਾਂਦੀ ਹੈ।
ਅੱਗੇ ਪੜ੍ਹਦੇ ਹਾਂ ਜੀ, ਕਣ ਸਵਰ ਦੇ ਪ੍ਰਯੋਗ ਨਾਲ ਮੂਲ ਸਵਰ ਦਾ ਉਚਾਰਨ ਵਧੇਰੇ ਆਕਰਸ਼ਕ ਬਣ ਜਾਂਦਾ ਹੈ। ਦੱਖਣੀ ਜਾਂ ਕਰਨਾਟਕੀ ਸੰਗੀਤ ਪੱਧਤੀ ਵਿੱਚ ਸਵਰਾਂ ਨੂੰ ਲਗਾਉਣ ਦਾ ਢੰਗ ਅਜਿਹਾ ਹੈ ਕਿ ਹਰੇਕ ਸਵਰਾਂ ਦੇ ਨਾਲ ਕਣ ਸਵਰਾਂ ਦਾ ਪ੍ਰਯੋਗ ਕੀਤਾ ਜਾਂਦਾ ਹੈ। ਹਾਂਜੀ, ਇਹ ਕਹਿੰਦੇ ਵੀ ਜਿਹੜੀ ਕਰਨਾਟਕੀ ਜਾਂ ਦੱਖਣੀ ਸੰਗੀਤ ਪੱਧਤੀ ਆ, ਉਸਦੇ ਉੱਧਰ ਕਣ ਸਵਰ ਦਾ ਜਿਹੜਾ ਬਹੁਤ ਜ਼ਿਆਦਾ ਪ੍ਰਯੋਗ ਕੀਤਾ ਜਾਂਦਾ ਹੈ। ਉੱਤਰੀ ਜਾਂ ਹਿੰਦੁਸਤਾਨੀ ਸੰਗੀਤ ਪੱਧਤੀ ਵਿੱਚ ਕਿਧਰੇ ਕਿਧਰੇ ਕਣ ਸਵਰਾਂ ਦੇ ਪ੍ਰਯੋਗ ਨਾਲ ਗਾਇਨ ਜਾਂ ਵਾਦਨ ਵਧੇਰੇ ਆਕਰਸ਼ਕ ਬਣ ਜਾਂਦਾ ਹੈ। ਹਾਂਜੀ ਦੋਸਤੋ, ਅਗਲਾ ਆਪਣਾ ਪਰਿਭਾਸ਼ਿਕ ਸ਼ਬਦ ਹੈ ਕੰਪਨ ਅਤੇ ਅੰਦੋਲਨ। ਚਲੋ ਸ਼ੁਰੂ ਕਰਦੇ ਹਾਂ। ਅੰਦੋਲਨ ਸ਼ਬਦ ਦਾ ਸਧਾਰਨ ਅਰਥ ਕੰਪਨ ਹੈ। ਕੰਪਨ ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਕੰਬਣਾ ਜਾਂ ਕੰਪਨ ਹੋਣੀ। ਵਿਗਿਆਨਿਕ ਦ੍ਰਿਸ਼ਟੀ ਤੋਂ ਨਾਦ 'ਤੇ ਵਿਚਾਰ ਕਰਨ ਨਾਲ ਪਤਾ ਲੱਗਦਾ ਹੈ ਕਿ ਕਿਸੇ ਵੀ ਆਵਾਜ਼ ਦੀ ਉਤਪਤੀ ਦਾ ਕਾਰਨ ਅੰਦੋਲਨ ਜਾਂ ਕੰਪਨ ਹੁੰਦਾ ਹੈ। ਕਿਸੇ ਇੱਕ ਚੀਜ਼ 'ਤੇ ਦੂਸਰੀ ਚੀਜ਼ ਟਕਰਾਉਣ ਨਾਲ ਕੰਪਨ ਪੈਦਾ ਹੁੰਦਾ ਹੈ ਅਤੇ ਨਾਲ ਹੀ ਆਵਾਜ਼ ਨਿਕਲਦੀ ਹੈ। ਹਾਂਜੀ, ਆਵਾਜ਼ ਨਿਕਲਣ ਦਾ ਸਾਇੰਟੀਫਿਕ ਕਾਰਨ ਕਹਿੰਦੇ ਕੀ ਹੈ? ਆਵਾਜ਼ ਉਦੋਂ ਨਿਕਲਦੀ ਜਦੋਂ ਕੋਈ ਕਿਸੇ ਚੀਜ਼ ਵਿੱਚ ਕੰਪਨ ਪੈਦਾ ਹੁੰਦਾ ਹੈ ਜਾਂ ਆਪਸ ਵਿੱਚ ਜਦੋਂ ਕੋਈ ਚੀਜ਼ ਟਕਰਾਉਂਦੀ ਹੈ ਤਾਂ ਉਸ ਦੇ ਵਿੱਚ ਕੰਪਨ ਪੈਦਾ ਹੁੰਦਾ, ਜਿਸ ਨਾਲ ਕਿ ਆਵਾਜ਼ ਉਤਪੰਨ ਹੁੰਦੀ ਹੈ। ਜੇਕਰ ਅਸੀਂ ਹਵਾ ਵਿੱਚ ਕੋਈ ਵੀ ਹਰਕਤ ਕਰੀਏ ਤਾਂ ਹਵਾ ਜ਼ਰੂਰ ਪੈਦਾ ਹੁੰਦੀ ਹੈ। ਇਸੇ ਤਰ੍ਹਾਂ ਜੇਕਰ ਸਿਤਾਰ ਜਾਂ ਤਾਨਪੁਰੇ ਦੇ ਕਿਸੇ ਤਾਰ ਨੂੰ ਛੇੜੀਏ ਤਾਂ ਉਸ ਵਿੱਚੋਂ ਆਵਾਜ਼ ਪੈਦਾ ਹੁੰਦੀ ਹੈ। ਧਿਆਨ ਨਾਲ ਵੇਖਣ 'ਤੇ ਪਤਾ ਲੱਗਦਾ ਹੈ ਕਿ ਤਾਰ ਨੂੰ ਛੇੜਨ ਨਾਲ ਤਾਰ ਲਗਾਤਾਰ ਹਿੱਲਦਾ ਰਹਿੰਦਾ ਹੈ। ਉਸ ਵਿੱਚ ਇੱਕ ਤਰ੍ਹਾਂ ਦੇ ਕੰਪਨ ਪੈਦਾ ਹੁੰਦੇ ਹਨ। ਇਹ ਕੰਪਨ ਇਤਨੀ ਤੇਜ਼ ਗਤੀ ਵਿੱਚ ਹੁੰਦੇ ਹਨ ਕਿ ਆਸਾਨੀ ਨਾਲ ਦੇਖੇ ਨਹੀਂ ਜਾ ਸਕਦੇ। ਜਦੋਂ ਤੱਕ ਇਹ ਕੰਪਨ ਹੁੰਦੇ ਰਹਿੰਦੇ ਹਨ, ਆਵਾਜ਼ ਪੈਦਾ ਹੁੰਦੀ ਰਹਿੰਦੀ ਹੈ। ਕੰਪਨ ਬੰਦ ਹੋਣ ਨਾਲ ਆਵਾਜ਼ ਵੀ ਬੰਦ ਹੋ ਜਾਂਦੀ ਹੈ। ਤਾਰ ਨੂੰ ਛੇੜਨ ਉਪਰੰਤ ਧਿਆਨ ਨਾਲ ਦੇਖਣ ਤੋਂ ਪਤਾ ਲੱਗਦਾ ਹੈ ਕਿ ਤਾਰ ਆਪਣੇ ਮੂਲ ਸਥਾਨ ਤੋਂ ਪਹਿਲਾਂ ਇੱਕ ਪਾਸੇ ਜਾਂਦੀ ਹੈ ਅਤੇ ਫਿਰ ਆਪਣੇ ਸਥਾਨ 'ਤੇ ਵਾਪਸ ਆਉਂਦੀ ਹੈ। ਇਸੇ ਤਰ੍ਹਾਂ ਹੀ ਉਤਨੀ ਗਤੀ ਨਾਲ ਫਿਰ ਦੂਸਰੇ ਪਾਸੇ ਜਾਂਦੀ ਹੈ ਅਤੇ ਮੁੜ ਆਪਣੇ ਸਥਾਨ 'ਤੇ ਵਾਪਸ ਆਉਂਦੀ ਹੈ। ਆਪਣੇ ਸਥਾਨ 'ਤੇ ਵਾਪਸ ਆ ਕੇ ਵੀ ਤਾਰ ਰੁਕਦੀ ਨਹੀਂ, ਬਲਕਿ ਤਾਰ ਵਿੱਚ ਇਹ ਕੰਪਨ ਲਗਾਤਾਰ ਹੁੰਦੇ ਰਹਿੰਦੇ ਹਨ ਅਤੇ ਆਵਾਜ਼ ਉਤਪੰਨ ਹੁੰਦੀ ਰਹਿੰਦੀ ਹੈ। ਇਹ ਕਿਰਿਆ ਅੱਗੇ ਦਿੱਤੇ ਚਿੱਤਰ ਤੋਂ ਆਸਾਨੀ ਨਾਲ ਸਮਝੀ ਜਾ ਸਕਦੀ ਹੈ। ਹਾਂਜੀ, ਹੁਣ ਉੱਪਰ ਆਪਾਂ ਉਹਨਾਂ ਨੇ ਐਗਜ਼ਾਮਪਲ ਦਿੱਤੀ, ਜਿਵੇਂ ਆਪਾਂ ਪੜ੍ਹਿਆ ਵੀ ਸਿਤਾਰ ਜਾਂ ਜਦੋਂ ਆਪਾਂ ਤਾਨਪੁਰੇ ਦੀ ਤਾਰ ਨੂੰ ਛੇੜਦੇ ਹਾਂ ਤਾਂ ਤਾਰ ਵਿੱਚ ਕੰਪਨ ਪੈਦਾ ਹੋ ਜਾਂਦਾ, ਉਹ ਤਾਰ ਹਿਲਦੀ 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 ਰਹਿੰਦੀ ਹੈ, ਇੱਕੋ ਜਗ੍ਹਾ 'ਤੇ ਨਹੀਂ ਰਹਿੰਦੀ। ਠੀਕ ਹੈ, ਤਾਂ ਇਹ ਇਹਨਾਂ ਨੇ ਚਿੱਤਰ ਰਾਹੀਂ ਸਮਝਾਇਆ ਹੋਇਆ। ਜਿਵੇਂ ਪਹਿਲੇ ਚਿੱਤਰ ਵਿੱਚ ਆਪਾਂ ਦੇਖਦੇ ਹਾਂ ਕਿ ਤਾਰ ਬਿਲਕੁਲ ਸਹੀ ਅਵਸਥਾ ਵਿੱਚ ਹੈ, ਮਤਲਬ ਬਿਨਾਂ ਚੋਟ ਤੋਂ ਜਾਂ ਬਿਨਾਂ ਉਹਨੂੰ ਛੇੜੇ ਤਾਰ ਜਿਹੜੀ ਹੈ ਉੱਦਾਂ ਹੀ ਖੜ੍ਹੀ ਹੈ ਆਪਣੀ ਜਗ੍ਹਾ 'ਤੇ। ਪਰ ਜਦੋਂ ਆਪਾਂ ਤਾਰ ਨੂੰ ਛੇੜ ਦਿੰਦੇ ਹਾਂ ਤਾਂ ਧਿਆਨ ਨਾਲ ਦੇਖ ਦੇਖਣ 'ਤੇ ਪਤਾ ਲੱਗਦਾ ਕਿ ਤਾਰ ਪਹਿਲਾਂ ਆਪਣੇ ਮੂਲ ਸਥਾਨ 'ਤੇ ਹੈ, ਜਦੋਂ ਉਹਨੂੰ ਛੇੜਦੇ ਹਾਂ ਪਹਿਲਾਂ ਉਹ ਉੱਪਰ ਵੱਲ ਜਾਂਦੀ ਹੈ, ਠੀਕ ਹੈ, ਫਿਰ ਆਪਣੇ ਮੂਲ ਸਥਾਨ 'ਤੇ ਆਉਂਦੀ ਹੈ, ਉਸ ਤੋਂ ਬਾਅਦ ਉਹ ਰੁਕਦੀ ਨਹੀਂ, ਫਿਰ ਨੀਚੇ ਜਾਂਦੀ ਹੈ, ਫਿਰ ਆਪਣੇ ਮੂਲ ਸਥਾਨ 'ਤੇ ਆਉਂਦੀ ਹੈ ਅਤੇ ਉੱਤੇ ਜਾਂਦੀ ਹੈ। ਇਸ ਤਰ੍ਹਾਂ ਇਹ ਜਿਹੜੇ ਕੰਪਨ ਆ ਜਾਂ ਇਹ ਅੰਦੋਲਨ ਇੱਦਾਂ ਹੀ ਉਦੋਂ ਤੱਕ ਚੱਲਦੇ ਰਹਿੰਦੇ ਆ ਜਦੋਂ ਤੱਕ ਇਹ ਤਾਰ ਜਮਾਂ ਬਿਲਕੁਲ ਰੁਕ ਨਹੀਂ ਜਾਂਦੀ।
ਉਪਰੋਕਤ ਚਿੱਤਰ ਵਿੱਚ ਤਾਰ ਦਾ ਪਹਿਲਾਂ ਆਪਣੇ ਮੂਲ ਸਥਾਨ ਤੋਂ ਇੱਕ ਪਾਸੇ ਜਾਣਾ ਅਤੇ ਫਿਰ ਆਪਣੇ ਮੂਲ ਸਥਾਨ 'ਤੇ ਵਾਪਸ ਆਉਣਾ ਅਤੇ ਫਿਰ ਉਤਨੀ ਹੀ ਗਤੀ ਨਾਲ ਦੂਸਰੇ ਪਾਸੇ ਜਾਣਾ ਅਤੇ ਫਿਰ ਆਪਣੇ ਮੂਲ ਸਥਾਨ 'ਤੇ ਵਾਪਸ ਆਉਣ ਦਾ ਚੱਕਰ ਇੱਕ ਕੰਪਨ ਹੈ। ਹਾਂਜੀ, ਹੁਣ ਇੱਕ ਕੰਪਨ ਕਦੋਂ ਪੂਰਾ ਹੁੰਦਾ? ਜਦੋਂ ਤਾਰ ਨੂੰ ਆਪਾਂ ਛੇੜਦੇ ਹਾਂ, ਤਾਰ ਪਹਿਲਾਂ ਉੱਪਰ ਜਾਂਦੀ ਹੈ, ਫਿਰ ਉਹ ਆਪਣੀ ਜਗ੍ਹਾ 'ਤੇ ਵਾਪਸ ਆਉਂਦੀ ਹੈ, ਫਿਰ ਉਨੀ ਸਪੀਡ ਨਾਲ ਨੀਚੇ ਵੱਲ ਜਾਂਦੀ ਹੈ ਅਤੇ ਫਿਰ ਆਪਣੀ ਜਗ੍ਹਾ 'ਤੇ ਵਾਪਸ ਆ ਜਾਂਦੀ ਹੈ। ਇੰਨੇ ਕੁ ਜਿਹੜੇ ਸਮੇਂ ਨੂੰ ਕੀ ਕਹਿ ਦਿੰਦੇ ਹਾਂ ਆਪਾਂ ਵੀ ਉਹ ਇੱਕ ਕੰਪਨ ਪੂਰਾ ਹੋ ਗਿਆ। ਤਾਰ ਦੇ ਇਸੇ ਕੰਪਨ ਨੂੰ ਅਸੀਂ ਅੰਦੋਲਨ ਵੀ ਕਹਿ ਦਿੰਦੇ ਹਾਂ ਜਾਂ ਅੰਦੋਲਨ ਵੀ ਕਿਹਾ ਜਾਂਦਾ ਹੈ। ਆਪਣੇ ਮੂਲ ਸਥਾਨ ਤੋਂ ਇੱਕ ਪਾਸੇ ਅਤੇ ਫਿਰ ਦੂਸਰੇ ਪਾਸੇ ਜਾ ਕੇ ਵਾਪਸ ਆਉਣ ਦੇ ਪੂਰੇ ਚੱਕਰ ਨੂੰ ਕੰਪ ਵਿਸਤਾਰ ਕਿਹਾ ਜਾਂਦਾ ਹੈ। ਇਸ ਪੂਰੇ ਚੱਕਰ ਵਿੱਚ ਜੋ ਸਮਾਂ ਲੱਗਦਾ ਹੈ, ਉਸ ਨੂੰ ਕੰਪਨ ਕਾਲ ਜਾਂ ਕਾਲ ਕਹਿੰਦੇ ਹਨ। ਹਾਂਜੀ, ਕਹਿੰਦੇ ਜਦੋਂ ਇੱਕ ਕੰਪਨ ਪੂਰਾ ਹੋ ਜਾਂਦਾ ਹੈ ਤਾਂ ਉਸ ਨੂੰ ਆਪਾਂ ਕੰਪਨ ਕਾਲ ਜਾਂ ਕਾਲ ਕਹਿ ਸਕਦੇ ਹਾਂ। ਇਸ ਤਰ੍ਹਾਂ ਇੱਕ ਤੋਂ ਬਾਅਦ ਦੂਸਰਾ, ਤੀਸਰਾ ਅਤੇ ਚੌਥਾ ਅੰਦੋਲਨ ਲਗਾਤਾਰ, ਮਤਲਬ ਜਦੋਂ ਤੱਕ ਤਾਰ ਆਪਣੀ ਜਗ੍ਹਾ 'ਤੇ ਰੁਕ ਨਹੀਂ ਜਾਂਦੀ, ਇਹ ਅੰਦੋਲਨ ਲਗਾਤਾਰ ਚੱਲਦੇ ਰਹਿੰਦੇ ਆ ਅਤੇ ਆਵਾਜ਼ ਉਤਪੰਨ ਹੁੰਦੀ ਰਹਿੰਦੀ ਹੈ। ਇੱਕ ਸੈਕਿੰਡ ਵਿੱਚ ਕਿਸੇ ਤਾਰ ਵਿੱਚ ਜਿਤਨੇ ਕੰਪਨ ਜਾਂ ਅੰਦੋਲਨ ਹੁੰਦੇ ਹਨ, ਉਸ ਨੂੰ ਤਾਰ ਦੀ ਆਵਰਤੀ ਜਾਂ ਆਵਾਜ਼ ਦੀ ਅੰਦੋਲਨ ਸੰਖਿਆ ਕਹਿੰਦੇ ਹਨ। ਹਾਂਜੀ, ਕਹਿੰਦੇ ਇੱਕ ਸੈਕਿੰਡ ਵਿੱਚ ਜਿੰਨੇ ਵੀ ਅੰਦੋਲਨ ਹੁੰਦੇ ਆ, ਉਹਨੂੰ ਤਾਰ ਦੀ ਆਵਰਤੀ ਜਾਂ ਆਵਾਜ਼ ਦੀ ਅੰਦੋਲਨ ਸੰਖਿਆ ਹੀ ਕਿਹਾ ਜਾਂਦਾ ਹੈ। ਸੰਗੀਤ ਦੀ ਦ੍ਰਿਸ਼ਟੀ ਤੋਂ ਇਹ ਆਵਰਤੀ ਜਾਂ ਅੰਦੋਲਨ ਸੰਖਿਆ ਹੀ ਸਭ ਤੋਂ ਜ਼ਿਆਦਾ ਮਹੱਤਵਪੂਰਨ ਹੈ। ਆਵਾਜ਼ ਦੇ ਹਰੇਕ ਸੈਕਿੰਡ ਵਿੱਚ ਹੋਣ ਵਾਲੇ ਅੰਦੋਲਨਾਂ ਦੀ ਸੰਖਿਆ ਜੇਕਰ ਬਰਾਬਰ ਜਾਂ ਇੱਕੋ ਜਿਹੀ ਰਹਿੰਦੀ ਹੈ ਤਾਂ ਉਸਨੂੰ ਨਿਯਮਿਤ ਅੰਦੋਲਨ ਕਿਹਾ ਜਾਂਦਾ। ਹਾਂਜੀ, ਕਹਿੰਦੇ ਜੀ ਇੱਕ ਸੈਕਿੰਡ ਵਿੱਚ ਹਰ ਵਾਰੀ ਤਾਰ ਦੇ ਜਿਹੜੇ ਅੰਦੋਲਨ ਹੈ, ਉਹਨਾਂ ਦੀ ਸੰਖਿਆ ਇੱਕੋ ਜਿਹੀ ਹੈ ਜਾਂ ਬਰਾਬਰ ਹੈ, ਤਾਂ ਉਸਨੂੰ ਅਸੀਂ ਨਿਯਮਿਤ ਅੰਦੋਲਨ ਕਹਿੰਦੇ ਹਾਂ। ਜੇ ਇਸ ਦੇ ਉਲਟ ਤਾਰ ਦੀ ਸੰਖਿਆ ਇੱਕ ਸੈਕਿੰਡ ਵਿੱਚ ਘੱਟ ਵੱਧ ਰਹੀ ਹੈ ਤਾਂ ਉਸਨੂੰ ਅਸੀਂ ਅਨਿਯਮਿਤ ਅੰਦੋਲਨ ਕਹਿੰਦੇ ਹਾਂ। ਤਾਂ ਇੱਦਾਂ ਦੇ ਜਿਹੜੇ ਕੁਐਸਚਨ ਹੈ, ਕਈ ਵਾਰੀ ਸ਼ੋਰਟ ਕੁਐਸਚਨ ਆ ਜਾਂਦਾ ਵੀ ਨਿਯਮਿਤ ਅੰਦੋਲਨ ਕੀ ਹੁੰਦੇ ਆ ਤਾਂ ਅਨਿਯਮਿਤ ਅੰਦੋਲਨ ਕੀ ਹੁੰਦੇ ਆ, ਅਤੇ ਇਹ ਛੋਟੀਆਂ ਛੋਟੀਆਂ ਚੀਜ਼ਾਂ ਤੁਸੀਂ ਨੋਟ ਕਰ ਲਿਆ ਕਰੋ। ਹਾਂਜੀ, ਅੱਗੇ ਪੜ੍ਹਦੇ ਹਾਂ। ਇਸ ਤਰ੍ਹਾਂ ਕਈ ਵਾਰ ਕੁਝ ਅੰਦੋਲਨ ਦੇਰ ਤੱਕ ਦੇਰ ਤੱਕ ਹੁੰਦੇ ਰਹਿੰਦੇ ਹਨ ਤਾਂ ਉਹਨਾਂ ਨੂੰ ਅਸਥਿਰ ਅੰਦੋਲਨ ਕਿਹਾ ਜਾਂਦਾ ਹੈ ਜਾਂ ਅਨਿਯਤ ਕਾਲਿਕ ਅੰਦੋਲਨ ਕਹਿੰਦੇ ਹਨ। ਹਾਂਜੀ, ਹੁਣ ਇਹਨਾਂ ਇੱਕ ਆਪਣੇ ਚਿੱਤਰ ਦੁਆਰਾ ਇਹਨਾਂ ਨੇ ਦੱਸਿਆ ਹੋਇਆ ਕਿ ਜਿਹੜੇ ਨਿਯਮਿਤ ਅਤੇ ਅਨਿਯਮਿਤ ਅੰਦੋਲਨ ਹੈ, ਉਹਨਾਂ ਦੀ ਤਾਰ ਦਾ ਜਿਹੜਾ ਉਹਨਾਂ ਦੇ ਕੰਪਨ ਦਿਖਾ ਰੱਖੇ। ਜਿਵੇਂ ਆਪਾਂ ਸਭ ਤੋਂ ਪਹਿਲਾਂ ਚਿੱਤਰ ਹੈ, ਇਹਦੇ ਵਿੱਚ ਦੇਖੋ ਅੰਦੋਲਨ ਨਿਯਮਿਤ ਅਵਸਥਾ ਵਿੱਚ ਦਿੱਤਾ ਹੋਇਆ ਕਿ ਉਨੀ ਹੀ ਤਾਰ ਉੱਪਰ ਜਾ ਰਹੀ ਹੈ, ਉਨੀ ਹੀ ਨੀਚੇ ਜਾ ਰਹੀ ਹੈ। ਅਤੇ ਕਹਿਣ ਦਾ ਭਾਵ ਕੀ ਹੈ ਕਿ ਇੱਕ ਸੈਕਿੰਡ ਵਿੱਚ ਜੋ ਵੀ ਵੀ ਅੰਦੋਲਨ ਹੋਣਗੇ, ਉਹ ਉਹਨਾਂ ਦੀ ਸੰਖਿਆ ਹਰ ਵਾਰ ਬਰਾਬਰ ਹੋਊਗੀ। ਪਰ ਜਿਹੜੀ ਦੂਸਰੀ ਤਾਰ ਦੇਖ ਰਹੇ ਹਾਂ, ਇਹਦੇ 'ਚ ਕੀ ਹੈ ਕਿ ਹਰ ਵਾਰ ਅੰਦੋਲਨ ਉੱਪਰ ਕਿਤੇ ਜ਼ਿਆਦਾ ਹੋ ਰਿਹਾ, ਕਿਤੇ ਨੀਚੇ ਘੱਟ ਹੋ ਰਿਹਾ, ਕਦੇ ਨੀਚੇ ਜ਼ਿਆਦਾ ਹੋ ਰਿਹਾ, ਕਦੇ ਉੱਪਰ ਘੱਟ ਹੋ ਰਿਹਾ, ਠੀਕ ਹੈ।
ਹਾਂਜੀ, ਅੱਗੇ ਪੜ੍ਹਦੇ ਹਾਂ। ਜੋ ਆਵਾਜ਼ ਨਿਯਮਿਤ ਅਤੇ ਸਥਿਰ ਅੰਦੋਲਨਾਂ ਤੋਂ ਪੈਦਾ ਹੁੰਦੀ ਹੈ, ਜੋ ਆਵਾਜ਼ ਨਿਯਮਿਤ ਅਤੇ ਸਥਿਰ ਅੰਦੋਲਨਾਂ ਤੋਂ ਪੈਦਾ ਹੁੰਦੀ ਹੈ, ਉਸ ਨੂੰ ਸੰਗੀਤ ਉਪਯੋਗੀ ਆਵਾਜ਼ ਜਾਂ ਨਾਦ ਕਹਿੰਦੇ ਹਨ। ਹਾਂਜੀ, ਉਹਨਾਂ 'ਚੋਂ ਸੰਗੀਤ ਉਪਯੋਗੀ ਆਵਾਜ਼ ਕਿਹਨੂੰ ਕਿਹਾ ਜਾਂਦਾ ਹੈ? ਜਿਹੜੀ ਆਵਾਜ਼ ਨਿਯਮਿਤ ਅਤੇ ਸਥਿਰ ਅੰਦੋਲਨਾਂ ਤੋਂ ਪੈਦਾ ਹੁੰਦੀ ਹੈ। ਇਸ ਦੇ ਉਲਟ ਜੋ ਅਨਿਯਮਿਤ ਅਤੇ ਅਸਥਿਰ ਅੰਦੋਲਨਾਂ ਤੋਂ ਆਵਾਜ਼ ਪੈਦਾ ਹੁੰਦੀ ਹੈ, ਉਸ ਨੂੰ ਅਨਉਪਯੋਗੀ ਆਵਾਜ਼ ਜਾਂ ਸ਼ੋਰਗੁਲ ਕਿਹਾ ਜਾਂਦਾ ਹੈ। ਇਸ ਆਵਾਜ਼ ਦਾ ਸੰਗੀਤ ਨਾਲ ਕੋਈ ਸੰਬੰਧ ਨਹੀਂ ਹੈ। ਸੰਗੀਤ ਦਾ ਸੰਬੰਧ ਨਿਯਮਿਤ ਅਤੇ ਸਥਿਰ ਅੰਦੋਲਨਾਂ ਤੋਂ ਪੈਦਾ ਹੋਈ ਮਧੁਰ ਜਾਂ ਮਧੁਰ ਆਵਾਜ਼ ਜਾਂ ਨਾਦ ਨਾਲ ਹੁੰਦਾ ਹੈ। ਹਾਂਜੀ ਦੋਸਤੋ, ਆਪਣਾ ਅੱਜ ਦਾ ਟੌਪਿਕ ਇੱਥੇ ਹੀ ਖਤਮ ਹੁੰਦਾ ਹੈ। ਜੇ ਕਿਸੇ ਨੂੰ ਵੀ ਇਸ ਟੌਪਿਕ ਪ੍ਰਤੀ ਕੋਈ ਡਾਊਟ ਹੈ ਤਾਂ ਕਮੈਂਟ ਬਾਕਸ ਵਿੱਚ ਆਪਣਾ ਮੈਸੇਜ ਜ਼ਰੂਰ ਲਿਖੋ ਅਤੇ ਮੈਂ ਦੇਖ ਕੇ ਅਗਲੀ ਵੀਡੀਓ 'ਚ ਉਸਦਾ ਜਵਾਬ ਜ਼ਰੂਰ ਦੇਵਾਂਗਾ। ਅਤੇ ਇਸ ਨੂੰ ਆਪਣੇ ਨਾਲ ਦੇ ਦੋਸਤਾਂ ਨਾਲ, ਵਿਦਿਆਰਥੀਆਂ ਨਾਲ ਜ਼ਰੂਰ ਸਾਂਝਾ ਕਰੋ ਤਾਂ ਜੋ ਉਹ ਵੀ ਇਸ ਦਾ ਲਾਭ ਉਠਾ ਸਕਣ। ਅਤੇ ਇਸੇ ਤਰ੍ਹਾਂ ਹੀ ਸੰਗੀਤ ਦੀਆਂ ਵੀਡੀਓ ਹੋਰ ਅੱਗੇ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, Like ਕਰੋ, ਆਪਣੇ ਸ਼ੇਅਰ ਕਰੋ। ਅਤੇ ਤਦ ਤੱਕ ਲਈ ਮਿਲਦੇ ਹਾਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।